ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜੀ ਰਾਤ ਰਹੇ ਸੀਗੇ ਰਿਸ਼ੀਕੇਸ਼, ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਰਹੇ ਸੀਗੇ ਤੇ ਅੱਜ ਆਪਣਾ ਸਫ਼ਰ ਹੈਗਾ ਰਿਸ਼ੀਕੇਸ਼ ਤੋਂ ਨਾਭਾ ਤੱਕ ਦਾ। ਰਿਸ਼ੀਕੇਸ਼ ਤੋਂ ਨਾਭਾ ਤੱਕ ਜਾਵਾਂਗੇ ਆਪਾਂ ਟ੍ਰੇਨ ਦੇ ਵਿੱਚ ਤੇ ਉੱਥੋਂ ਅੱਗੇ ਆਪਣੇ ਜਾਵਾਂਗੇ ਪਿੰਡ ਤੇ ਆਪਣਾ ਭਰਾ ਲੈਣ ਆ ਜਾਊਗਾ ਆਪਾਂ ਨੂੰ ਪਿੰਡ ਤੇ ਦਿਖਾਉਂਦੇ ਆ ਤੁਹਾਨੂੰ ਰਿਸ਼ੀਕੇਸ਼ ਤੋਂ ਨਾਭੇ ਦਾ ਸਫ਼ਰ। ਚੱਲਦੇ ਆ ਬਸ ਆਪਾਂ ਰੇਲਵੇ ਸਟੇਸ਼ਨ ਵੱਲ ਨਾ। ਆਪਣੀ ਟ੍ਰੇਨ ਹੈਗੀ ਆ 12:45 ਤੇ, 12:45 ਤੇ ਉਰੋਂ ਬੈਠਾਂਗੇ ਟ੍ਰੇਨ, ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ ਆਪਾਂ ਨਾਭੇ ਤੇ ਨਾਭੇ ਤੋਂ ਜਾਵਾਂਗੇ ਪਿੰਡ। ਆਪਾਂ ਗੁਰਦੁਆਰਾ ਸਾਹਿਬ ਵਿੱਚੋਂ ਚੱਲ ਪਏ ਆ ਅੱਗੇ ਦੀ ਵੱਲ ਹਨਾ, ਤੇ ਇਸ ਤਰ੍ਹਾਂ ਦੀ ਟ੍ਰੈਫਿਕ ਹੁੰਦੀ ਆ ਇੱਥੇ ਰੋਡ ਦੇ ਉੱਤੇ। ਇਸ ਤਰ੍ਹਾਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ ਰੋਡ ਦੇ ਉੱਤੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਰਸਤੇ ਦੇ ਰੋਡ ਦੇ ਬਿਲਕੁਲ ਉੱਪਰ ਨਵਗ੍ਰਹਿ ਮੰਦਿਰ ਬਣਿਆ ਹੋਇਆ। ਦਿਖਾ ਦਿੰਦੇ ਆ ਤੁਹਾਨੂੰ ਅੰਦਰ ਤੋਂ। ਰਿਸ਼ੀਕੇਸ਼ ਦੇ ਅੰਦਰ ਜਦੋਂ ਆਪਾਂ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਵੱਲ ਜਾਂਦੇ ਹਾਂ ਨਾ, ਤੇ ਆਹ ਮੰਦਿਰ ਬਣਿਆ ਹੋਇਆ ਨਵਗ੍ਰਹਿ ਮੰਦਿਰ, ਤੁਸੀਂ ਦੇਖ ਸਕਦੇ ਹੋ। ਪ੍ਰਾਚੀਨ ਮੰਦਿਰ ਹੈ ਜੀ ਇਹ ਨਵਗ੍ਰਹਿ ਮੰਦਿਰ। ਤੁਹਾਨੂੰ ਦਿਖਾਇਆ ਨਵਗ੍ਰਹਿ ਮੰਦਿਰ। ਰੋਡ ਦੇ ਬਿਲਕੁਲ ਖੱਬੇ ਹੱਥ ਬਣਿਆ ਹੋਇਆ ਯਾਤਰੀ ਨਿਵਾਸ ਬਾਬਾ ਕਾਲੀ ਕਮਲੀ ਵਾਲਾ, ਪੰਚਾਇਤ ਖੇਤਰ ਰਿਸ਼ੀਕੇਸ਼। ਆਹ ਸਾਰਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਹੈਗਾ ਰਿਸ਼ੀਕੇਸ਼ ਦਾ ਬਾਜ਼ਾਰ। ਆਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਬਣਿਆ ਹੋਇਆ ਬਾਜ਼ਾਰ ਰਿਸ਼ੀਕੇਸ਼ ਦਾ। ਤੇ ਆਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਮੰਦਿਰ, ਮੰਦਿਰ ਬਹੁਤ ਜ਼ਿਆਦਾ ਨੇ ਹਨਾ ਰਿਸ਼ੀਕੇਸ਼। ਤੇ ਆਹ ਸਾਹਮਣੇ ਆਪਾਂ ਨੂੰ ਬੋਰਡ ਮਿਲਿਆ ਹਨਾ, ਤੇ ਨਿਰਮਲ ਆਸ਼ਰਮ ਜਾਵਾਂਗੇ ਆਪਾਂ। ਤੇ ਸਾਹਮਣੇ ਲਿਖਿਆ ਹੋਇਆ ਖੱਬੇ ਹੱਥ ਨਿਰਮਲ ਆਸ਼ਰਮ ਆ ਤੇ ਹਰਿਦੁਆਰ ਹੈਗਾ ਇੱਥੋਂ 24 ਕਿਲੋਮੀਟਰ। ਤੇ ਆਹ ਲੱਗਿਆ ਆ ਇਧਰਲੇ ਪਾਸੇ ਬੋਰਡ, ਬੱਸ ਸਟੇਸ਼ਨ ਇੱਧਰ ਸੱਜੇ ਹੱਥ, ਦੇਹਰਾਦੂਨ ਵੀ ਸੱਜੇ ਹੱਥ ਹੈ ਆਪਣੇ। ਤੇ ਇਸ ਤਰ੍ਹਾਂ ਦਾ ਗੇਟ ਬਣਿਆ ਹੋਇਆ ਜੀ ਇੱਥੇ ਸ਼ਹਿਰ ਰਿਸ਼ੀਕੇਸ਼ ਦੇ ਵਿੱਚ। ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ, ਤੁਹਾਨੂੰ ਦੁਬਾਰਾ ਫਿਰ ਮੈਂ ਇਹੀ ਗੱਲ ਕਹਿ ਰਿਹਾ ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਬਹੁਤ ਜ਼ਿਆਦਾ। ਤੇ ਆਪਾਂ ਜਾਵਾਂਗੇ ਹੁਣ ਨਿਰਮਲ ਆਸ਼ਰਮ, ਦਿਖਾਉਂਦੇ ਆ ਤੁਹਾਨੂੰ ਨਿਰਮਲ ਆਸ਼ਰਮ।
ਅੰਦਰੋਂ ਬਾਜ਼ਾਰ ਦੇ ਵਿੱਚ ਕਾਫੀ ਭੀੜ ਆ ਤੇ ਇਸ ਤਰ੍ਹਾਂ ਫਲਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਜਿਵੇਂ ਆਪਣੇ ਸ਼ਹਿਰਾਂ 'ਚ ਲੱਗਦੀਆਂ ਨੇ। ਤੇ ਆਪਣੇ ਜਿਹੜੇ ਨਾ ਪੰਜਾਬ 'ਚ ਜਿਹੜੇ ਸ਼ਹਿਰ ਨੇ, ਉਹਨਾਂ 'ਚ ਜਿਸ ਤਰ੍ਹਾਂ ਬਾਜ਼ਾਰ ਲੱਗਦਾ, ਬਾਜ਼ਾਰ ਤਾਂ ਸੇਮ ਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਜਾ ਰਹੇ ਨੇ ਆਪਣੇ ਸੁਖਪ੍ਰੀਤ ਹੋਣੀ। ਰਸਤੇ ਦੇ ਵਿੱਚ ਦੁਕਾਨ ਆਈ ਹੈ ਜੀ, ਜੁੜਵਾ ਭਾਈਓਂ ਕੀ ਦੁਕਾਨ, ਅਲਮਾਰੀ, ਸੋਫਾ, ਬੈੱਡ, ਜੋ ਵੀ ਇੱਥੋਂ ਮਿਲ ਜਾਂਦਾ ਫਰਨੀਚਰ ਦਾ ਸਮਾਨ, ਤੁਸੀਂ ਦੇਖ ਸਕਦੇ ਹੋ ਨਾ। ਜੁੜਵਾ ਭਾਈਓਂ ਕੀ ਦੁਕਾਨ, ਬਹੁਤ ਸੋਹਣਾ ਲਿਖਿਆ ਹੋਇਆ ਬਾਈ ਦਾ, ਹੈ ਨਾ, ਜੁੜਵਾ ਭਾਈਓਂ ਕੀ ਦੁਕਾਨ। ਤੇ ਇਸ ਤਰ੍ਹਾਂ ਦਾ ਬਾਜ਼ਾਰ ਆ ਜੀ ਸ਼ਹਿਰ ਰਿਸ਼ੀਕੇਸ਼ ਦੇ ਵਿੱਚ। ਆ ਸਾਹਮਣੇ ਤੁਹਾਨੂੰ ਇਸ ਤਰ੍ਹਾਂ ਦੀਆਂ ਧਰਮਸ਼ਾਲਾ ਮਿਲ ਜਾਣਗੀਆਂ ਨਾ, ਜਿੱਥੇ ਯਾਤਰੀਆਂ ਦੇ ਰਹਿਣ ਲਈ ਪ੍ਰਬੰਧ ਹੋ ਜਾਂਦਾ। ਆਹ ਦੇਖੋ ਤੁਸੀਂ, ਬਹੁਤ ਪੁਰਾਣੇ ਸਮੇਂ ਦੀਆਂ ਦੁਕਾਨਾਂ ਨੇ ਜੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੇ ਸਮੇਂ ਦੀਆਂ ਬਣੀਆਂ ਹੋਣਗੀਆਂ ਇਹ। ਤੇ ਇਸ ਤਰ੍ਹਾਂ ਦੀਆਂ ਪੁਰਾਣੇ, ਯਾਨੀ ਕਿ ਪੁਰਾਣੇ ਸਮੇਂ ਦੀ ਯਾਦ ਦਿਲਾ ਦਿੰਦੀਆਂ ਨੇ। ਆਹ ਦੇਖ ਲਓ ਤੁਸੀਂ, ਇੱਥੇ ਦਾਣੇ ਭੁੰਨਦਾ ਹਨਾ ਬਾਈ ਉਰੇ। ਤੇ ਆਹ ਸਾਹਮਣੇ ਖਿੱਲਾਂ ਵਗੈਰਾ ਉਹ ਕਰਦਾ, ਜਿਵੇਂ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀਗਾ ਸਾਰਾ ਸਿਸਟਮ। ਤੇ ਆਹ ਸਾਰਾ ਬਾਜ਼ਾਰ ਹੈ। ਐਵੇਂ ਹੀ ਬਸ ਆਪਾਂ ਚੱਲਦੇ ਜਾ ਰਹੇ ਹਾਂ ਨਿਰਮਲ ਆਸ਼ਰਮ, ਨਿਰਮਲ ਆਸ਼ਰਮ ਲੈ ਕੇ ਜਾ ਰਹੇ ਹਾਂ ਤੁਹਾਨੂੰ। ਆਹ ਸਾਰਾ ਤੁਸੀਂ ਬਾਜ਼ਾਰ ਦੇਖ ਰਹੇ ਹੋ, ਇਸ ਤਰ੍ਹਾਂ ਦਾ ਬਾਜ਼ਾਰ ਹੈ ਜੀ ਇਹ। ਬਹੁਤ ਸੋਹਣਾ ਲੱਗ ਰਿਹਾ, ਜਿਵੇਂ ਜੈਪੁਰ ਜੋਧਪੁਰ ਚ ਹੁੰਦੇ ਆ, ਉਸੇ ਤਰ੍ਹਾਂ ਲੱਗ ਰਿਹਾ ਆਪਾਂ ਨੂੰ। ਜਿਵੇਂ ਜੈਪੁਰ ਘੁੰਮਦੇ ਹੁੰਦੇ ਨਾ, ਉਸ ਤਰ੍ਹਾਂ ਲੱਗਦਾ। ਅੱਧਾ ਕੁ ਬਾਜ਼ਾਰ ਹੀ ਖੁੱਲਿਆ ਹਲੇ ਜੀ ਸ਼ਹਿਰ ਰਿਸ਼ੀਕੇਸ਼ ਦਾ। ਬਾਬਾ ਜੀ ਜਾ ਰਹੇ ਨੇ। ਤੇ ਇਸ ਤਰ੍ਹਾਂ ਆਹ ਸਾਹਮਣੇ ਦੇਖ ਲਓ, ਉਰੇ ਜ਼ਿਆਦਾਤਰ ਤੁਹਾਨੂੰ ਟੈਕਸੀਆਂ ਗੱਡੀਆਂ ਮਿਲਣਗੀਆਂ ਨਾ। ਆਹ ਪਾਰਕਿੰਗ ਕੀਤੀ ਹੋਈ ਆ ਗੱਡੀਆਂ ਦੀ। ਤੁਸੀਂ ਦੇਖ ਲਓ, ਸੜਕ, ਅੱਧੀ ਸੜਕ ਤਕਰੀਬਨ ਬੰਦ ਹੋਈ ਹੋਈ ਆ। ਚਲੋ ਕੋਈ ਨਹੀਂ, ਇੱਧਰ ਇਹ ਰਸਤਾ ਥੋੜਾ ਜਿਹਾ ਘੱਟ ਚੱਲਦਾ ਕਿਉਂਕਿ ਬਾਜ਼ਾਰ ਦੇ ਪਿੱਛੇ ਨੂੰ ਆ ਗਿਆ ਇਹ, ਅੰਦਰਲੇ ਪਾਸੇ ਨੂੰ ਨਾ। ਤੇ ਆਹ ਇਸ ਤਰ੍ਹਾਂ ਮਿਲ ਜਾਂਦਾ ਇੱਥੋਂ ਸਮਾਨ, ਬੈੱਡ ਵਗੈਰਾ, ਆਹ ਬੈੱਡਾਂ ਦੇ ਗੱਦੇ ਵਗੈਰਾ। ਜੁੜਵਾ ਭਾਈਓਂ ਕੀ ਦੁਕਾਨ, ਆਹ ਵੀ ਤੁਸੀਂ ਦੇਖ ਸਕਦੇ ਹੋ, ਜੁੜਵੇ ਭਾਈਆਂ ਦੀ ਦੁਕਾਨ ਹੈ ਉਹ। ਦੇਖ ਸਕਦੇ ਹੋ, ਪੁਰਾਣੇ ਸਮੇਂ ਦੀ ਯਾਦ ਦਿਲਾਉਂਦਾ ਆਹ ਘਰ, ਦੇਖ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਦੀਆਂ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ ਇੱਥੇ ਜ਼ਿਆਦਾ, ਹਨਾ। ਤੇ ਆਹ ਸ਼੍ਰੀ ਭਰਤ ਮੰਦਿਰ ਬਣਿਆ ਹੋਇਆ ਸਾਹਮਣੇ, ਤੁਸੀਂ ਗੇਟ ਦੇਖ ਸਕਦੇ ਹੋ। ਇੱਧਰ ਆਪਣੇ ਖੱਬੇ ਪਾਸੇ ਬਾਜ਼ਾਰ ਆਪਾਂ ਕਰ ਰਹੇ ਹਾਂ ਕ੍ਰਾਸ, ਤੇ ਬਣਿਆ ਹੋਇਆ ਸ਼੍ਰੀ ਭਰਤ ਮੰਦਿਰ। ਇਸ ਤਰ੍ਹਾਂ ਦੇ ਪ੍ਰਾਚੀਨ ਮੰਦਿਰ ਤੁਹਾਨੂੰ ਮਿਲ ਜਾਣਗੇ ਇੱਥੇ ਰਿਸ਼ੀਕੇਸ਼ ਦੇ ਵਿੱਚ। ਆਹ ਲੱਗਿਆ ਹੋਇਆ ਆਪਣੇ ਭਾਰਤ ਦਾ ਝੰਡਾ ਤਿਰੰਗਾ। ਬੱਦਲਾਂ ਦੇ ਵਿੱਚ ਬਹੁਤ ਸੋਹਣਾ ਦ੍ਰਿਸ਼ ਆ ਰਿਹਾ। ਚੌਂਕ ਦੇ ਬਿਲਕੁਲ ਵਿਚਾਲੇ ਲੱਗਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਆਪਣੇ ਦੇਸ਼ ਦਾ ਝੰਡਾ। ਆਹ ਉਹੀ ਮੰਦਿਰ ਆ ਜੀ ਜਿਹੜਾ ਤੁਹਾਨੂੰ ਉਹ ਦਿਖਾਇਆ ਨਾ, ਪ੍ਰਾਚੀਨ ਮੰਦਿਰ ਹੈ। ਇੱਥੇ ਤੱਕ ਹੈ ਇਹਦੀ ਬਾਉਂਡਰੀ ਮੰਦਿਰ। ਆਹ ਜਿਹੜਾ ਤੁਸੀਂ ਬਾਜ਼ਾਰ ਦੇਖ ਰਹੇ ਹੋ ਨਾ, ਬਿਲਕੁਲ ਦੇਖੋ ਪੁਰਾਣੇ ਸਮੇਂ ਦੀਆਂ ਬਿਲਡਿੰਗਾਂ ਜ਼ਿਆਦਾ ਤੁਹਾਨੂੰ ਮਿਲਣਗੀਆਂ ਰਿਸ਼ੀਕੇਸ਼ ਦੇ ਵਿੱਚ। ਐਵੇਂ ਦੀਆਂ ਬਿਲਡਿੰਗਾਂ ਤੁਹਾਨੂੰ ਬਹੁਤ ਮਿਲ ਜਾਣਗੀਆਂ। ਅੱਗੇ ਜਾ ਚੁੱਕੇ ਨੇ ਆਪਣੇ ਨਾਲ ਦੇ ਸਾਥੀ। ਇਹ ਸਾਰਾ ਜਿਹੜਾ ਬਾਜ਼ਾਰ ਤੁਸੀਂ ਦੇਖ ਰਹੇ ਹੋ, ਇਹ ਹੈਗਾ ਰਿਸ਼ੀਕੇਸ਼ ਦਾ। ਉਹ ਚੱਲੇ ਨੇ ਆਪਣੇ ਨਾਲ ਦੇ ਸਾਥੀ। ਬਹੁਤ ਸੋਹਣਾ ਬਣਿਆ ਹੋਇਆ ਦਰਵਾਜ਼ਾ, ਇਹ ਦਰਵਾਜ਼ਾ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇਸ ਤਰ੍ਹਾਂ ਦੇ ਸੂਟ ਮਿਲ ਜਾਂਦੇ ਨੇ ਇੱਥੇ। ਆਪਾਂ ਆ ਚੁੱਕੇ ਹਾਂ ਜੀ ਸ਼੍ਰੀ ਨਿਰਮਲ ਆਸ਼ਰਮ, ਤੇ ਇੱਥੋਂ ਕਰਦੇ ਹਾਂ ਅੰਦਰ ਦੀ ਐਂਟਰੀ ਦਾ, ਤੁਹਾਨੂੰ ਦਿਖਾਉਂਦੇ ਆ ਨਿਰਮਲ ਆਸ਼ਰਮ। ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਨਿਰਮਲ ਆਸ਼ਰਮ। ਨਿਰਮਲ ਆਸ਼ਰਮ ਆਪਾਂ ਪਹੁੰਚ ਚੁੱਕੇ ਹਾਂ ਜੀ। ਨਿਰਮਲ ਆਸ਼ਰਮ ਕਰਵਾਉਂਦੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਆਹ ਸਾਹਮਣੇ ਪੌੜੀਆਂ ਚੜ੍ਹ ਕੇ ਬਣੇ ਹੋਏ ਨੇ ਦਰਬਾਰ ਸਾਹਿਬ।
ਇਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਨਿਰਮਲ ਆਸ਼ਰਮ ਦੇ ਲੰਗਰ ਹਾਲ ਦਾ ਦ੍ਰਿਸ਼ ਹੈ ਜੀ। ਤੁਸੀਂ ਦੇਖ ਸਕਦੇ ਹੋ। ਲੰਗਰ ਹਾਲ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ। ਲੰਗਰ ਹਾਲ ਬਣਿਆ ਹੋਇਆ, ਇੱਥੇ ਸੰਗਤਾਂ ਬੈਠ ਕੇ ਛਕਦੀਆਂ ਨੇ ਲੰਗਰ। ਤੇ ਉਹ ਸਾਹਮਣੇ ਬਣਿਆ ਹੋਇਆ ਜੂਠੇ ਬਰਤਨ ਧੋਣ ਦੇ ਲਈ, ਹਨਾ। ਤੇ ਇੱਥੋਂ ਹੁਣ ਆਪਾਂ ਲੰਗਰ ਹਾਲ ਚੋਂ ਚੱਲਦੇ ਹਾਂ ਬਾਹਰ ਦੀ ਵੱਲ। ਆਹ ਸਾਹਮਣੇ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਲੱਗੀਆਂ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਕਰ ਰਹੇ ਨੇ ਲੋਕ ਸੇਵਾ। ਨਿਰਮਲ ਆਸ਼ਰਮ ਤੋਂ ਆਪਾਂ ਆ ਚੁੱਕੇ ਹਾਂ ਵਾਪਸ। ਤੇ ਇਸ ਤਰ੍ਹਾਂ ਦੀਆਂ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ ਇੱਥੇ। ਆਹ ਸਾਰਾ ਬਾਜ਼ਾਰ ਆ ਜਿਹੜਾ ਰਿਸ਼ੀਕੇਸ਼ ਦਾ। ਇਹ ਸਾਰਾ ਹੈਗਾ ਜੀ ਰਿਸ਼ੀਕੇਸ਼ ਦੇ ਸ਼ਹਿਰ ਦਾ ਦ੍ਰਿਸ਼। ਨਿਰਮਲ ਆਸ਼ਰਮ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਬਾਜ਼ਾਰ ਦੇ ਵਿੱਚ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਬਾਜ਼ਾਰ ਹੈ ਜੀ ਰਿਸ਼ੀਕੇਸ਼। ਤੇ ਤੁਹਾਨੂੰ ਸ਼੍ਰੀ ਪਿਪਲੇਸ਼ਵਰ ਸ਼ਿਵ ਮੰਦਿਰ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਉੱਪਰ ਪਿੱਪਲ ਦਾ ਦਰਖਤ ਆ। ਤੇ ਇਸ ਤਰ੍ਹਾਂ ਦਾ ਮੰਦਿਰ ਬਣਿਆ ਹੋਇਆ ਹੈ, ਸ਼੍ਰੀ ਪਿਪਲੇਸ਼ਵਰ ਸ਼ਿਵ ਮੰਦਿਰ। ਤੇ ਆਹ ਸਾਹਮਣੇ ਜਿਹੜਾ ਤੁਸੀਂ ਅੱਗੇ ਦੇਖ ਰਹੇ ਹੋ, ਇਹ ਸਾਰਾ ਬਾਜ਼ਾਰ ਆ ਰਿਸ਼ੀਕੇਸ਼ ਦਾ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ। ਆਹ ਦੇਖੋ ਸਾਹਮਣੇ ਤੁਸੀਂ ਕੱਚੇ ਭਾਂਡੇ, ਮਿੱਟੀ ਦੇ ਭਾਂਡੇ ਦੇਖ ਸਕਦੇ ਹੋ ਤੁਸੀਂ। ਆਹ ਸਾਰਾ ਕੁਝ ਉਰੋਂ ਮਿਲ ਜਾਂਦਾ। ਉਹ ਤੁਸੀਂ ਦੇਖ ਸਕਦੇ ਹੋ ਸਾਰੇ ਮਿੱਟੀ ਦੇ ਭਾਂਡੇ ਨੇ, ਹਨਾ। ਤੇ ਇੱਥੇ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ ਮਿੱਟੀ ਦੇ ਭਾਂਡਿਆਂ ਦੀਆਂ। ਆਹ ਤੁਸੀਂ ਦੇਖ ਸਕਦੇ ਹੋ।
ਚਾਹ ਪੀਣ ਵਾਲੇ ਕੱਪ ਵੀ ਬਣੇ ਹੋਏ ਨੇ ਮਿੱਟੀ ਦੇ। ਆਹ ਤੁਸੀਂ ਦੇਖਦੇ ਹੋ ਠੰਡੇ ਪਾਣੀ ਦੇ ਲਈ ਇਸ ਤਰ੍ਹਾਂ ਘੜਿਆਂ ਦੇ ਟੂਟੀਆਂ ਲਾ ਕੇ ਰੱਖੀਆਂ ਹੋਈਆਂ ਨੇ ਇੱਥੇ। ਮਿੱਟੀ ਦੇ ਭਾਂਡਿਆਂ ਦੀਆਂ ਦੁਕਾਨਾਂ ਕਾਫੀ ਜ਼ਿਆਦਾ ਨੇ ਉਰੇ। ਬਣੇ ਹੋਏ ਘਰ। ਰਿਸ਼ੀਕੇਸ਼ ਦਾ ਬਾਜ਼ਾਰ ਘੁਮਾ ਰਹੇ ਹਾਂ ਤੁਹਾਨੂੰ ਅੱਜ। ਤੇ ਇੱਧਰ ਆਪਣੇ ਪਿੱਛੇ ਪਾਸੇ ਬਣਿਆ ਹੋਇਆ ਇਸ ਤਰ੍ਹਾਂ ਦਾ ਦੀਵਾਰ, ਗੇਟ ਬਣਿਆ ਹੋਇਆ ਇਸ ਤਰ੍ਹਾਂ ਦਾ। ਤੇ ਆਹ ਕਾਰਗਿਲ ਸ਼ਹੀਦ ਮਨੀਸ਼ ਥਾਪਾ ਦਵਾਰ ਬਣਿਆ ਹੋਇਆ ਆਪਣੇ ਸਾਹਮਣੇ, ਰੇਲਵੇ ਮਾਰਗ। ਆਹ ਜਾਂਦਾ ਸਾਹਮਣੇ ਰੇਲਵੇ ਸਟੇਸ਼ਨ ਨੂੰ ਰਸਤਾ। ਕਾਰਗਿਲ ਸ਼ਹੀਦ ਮਨੀਸ਼ ਥਾਪਾ ਦਵਾਰ। ਆ ਜਦੋਂ ਆਪਾਂ ਰੇਲਵੇ ਸਟੇਸ਼ਨ ਨੂੰ ਜਾਂਦੇ ਆ ਨਾ ਪੈਦਲ, ਤਾਂ ਇਸ ਤਰ੍ਹਾਂ ਦਾ ਰਸਤਾ ਬਣਿਆ ਹੋਇਆ ਤੇ ਇਸ ਤਰ੍ਹਾਂ ਦਾ ਬਾਜ਼ਾਰ ਹੈ ਇੱਥੇ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਜੀ ਇੱਥੇ। ਹਾਂ ਸੁਖਪ੍ਰੀਤ, ਕਿਵੇਂ ਦਾ ਲੱਗਦਾ ਬਾਜ਼ਾਰ ਤੈਨੂੰ ਰਿਸ਼ੀਕੇਸ਼ ਦਾ?
ਵਧੀਆ, ਵਧੀਆ ਬਾਜ਼ਾਰ, ਬਹੁਤ ਪੁਰਾਣਾ ਬਾਜ਼ਾਰ ਆ ਬਹੁਤ।
ਆਪਾਂ ਪਹੁੰਚ ਚੁੱਕੇ ਹਾਂ ਜੀ ਰਿਸ਼ੀਕੇਸ਼ ਦੇ ਰੇਲਵੇ ਸਟੇਸ਼ਨ ਤੇ। ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਰਿਸ਼ੀਕੇਸ਼ ਦਾ ਰੇਲਵੇ ਸਟੇਸ਼ਨ। ਤੇ ਉਹ ਸਾਹਮਣੇ ਬੱਚੇ ਖੇਡ ਰਹੇ ਨੇ ਕ੍ਰਿਕਟ। ਤੇ ਆਪਾਂ ਚੱਲਦੇ ਹਾਂ ਰੇਲਵੇ ਸਟੇਸ਼ਨ ਦੇ ਅੰਦਰ। ਐਂਟਰੀ ਦੁਆਰ ਤੋਂ ਜਾਵਾਂਗੇ। ਚੱਲਦੇ ਹਾਂ ਇੱਥੋਂ ਆਪਾਂ ਐਂਟਰੀ ਗੇਟ ਤੋਂ ਅੰਦਰ। ਤੇ Welcome to Rishikesh railway station. ਤੇ ਆਹ ਜਿਹੜਾ ਸਾਰਾ ਇਹ ਬਣਿਆ ਹੋਇਆ ਰਿਸ਼ੀਕੇਸ਼ ਦਾ ਰੇਲਵੇ ਸਟੇਸ਼ਨ। ਮੈਂ ਤੇ ਸੁੱਖੀ ਤੁਰ ਕੇ ਹੀ ਪਹੁੰਚ ਗਏ ਰੇਲਵੇ ਸਟੇਸ਼ਨ। ਕਿਉਂ ਜੀ ਸੁੱਖੀ? ਵਧੀਆ ਲੱਗਿਆ ਬਾਜ਼ਾਰ ਘੁੰਮ ਕੇ ਨਾ?
ਬਹੁਤ ਵਧੀਆ ਲੱਗਿਆ। ਬੜਾ ਫੋਨ।
ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਰਿਸ਼ੀਕੇਸ਼। ਪਟੜੀ ਕਰ ਚੁੱਕੇ ਹਾਂ ਕ੍ਰਾਸ ਤੇ ਆਹ ਜਿਹੜੀ ਟ੍ਰੇਨ ਖੜੀ ਆ, ਇਹ ਆਪਣੀ ਓ ਆ। ਇਹਦੇ ਵਿੱਚ ਬੈਠ ਕੇ ਹੀ ਜਾਣਾ ਆਪਾਂ ਨੇ ਟ੍ਰੇਨ, ਹੈ ਨਾ। ਇਹਦੇ ਵਿੱਚ ਬੈਠ ਕੇ ਜਾਵਾਂਗੇ ਨਾਭੇ ਤੱਕ। ਤੇ ਆਪਣੇ ਨਾਲ ਨੇ ਬਠਿੰਡੇ ਵਾਲੇ, ਤੇ ਆਹ ਬਾਈ ਸਲਾਣੇ ਵਾਲੇ ਜਾਣਗੇ ਅਲੱਗ ਤੋਂ ਬੁਕਿੰਗ ਵਾਲੀ ਡੱਬੇ ਦੇ ਵਿੱਚ, ਤੇ ਆਪਾਂ ਜਾਵਾਂਗੇ ਜਨਰਲ ਡੱਬੇ ਦੇ ਵਿੱਚ।
ਤੇ ਇੱਥੋਂ ਰਿਸ਼ੀਕੇਸ਼ ਤੋਂ ਨਾਭੇ ਤੱਕ ਦੇ ਸਫ਼ਰ ਦੀ ਟਿਕਟ ਹੈਗੀ ਆ ਜੀ ਇੱਕ ਬੰਦੇ ਦੀ 100 ਰੁਪਏ ਦੀ। 100 ਰੁਪਿਆ ਟਿਕਟ ਆ ਇੱਕ ਬੰਦੇ ਦੀ ਨਾਭੇ ਤੱਕ ਦੀ, ਜਰਨਲ ਡੱਬੇ ਦੀ। ਤੇ ਜਰਨਲ ਡੱਬੇ 'ਚ ਬੈਠ ਕੇ ਜਾਵਾਂਗੇ ਆਪਾਂ। ਇੱਥੋਂ ਜਾਣੀ ਕਿ ਸਟਾਰਟ ਹੋਣੀ ਹੈ ਟ੍ਰੇਨ, ਇੱਥੋਂ ਹੀ ਸਟਾਰਟ ਹੁੰਦੀ ਆ। ਆਹ ਇਹ ਟਿਕਟ ਆਪਣੀ ਗੱਡੀ ਦੀ 200 ਰੁਪਿਆ ਟਿਕਟ ਆ ਦੋ ਬੰਦਿਆਂ ਦੀ। ਤੇ ਨਾਭੇ ਜਾ ਕੇ ਉਤਰਾਂਗੇ ਆਪਾਂ ਹਨਾ ਅੱਜ। ਨਾਭੇ ਤੱਕ ਦਾ ਸਫ਼ਰ ਹੈ ਇੱਥੋਂ ਆਪਣਾ ਰਿਸ਼ੀਕੇਸ਼ ਤੋਂ।